ਜ਼ਿਲ੍ਹਾ ਕਪੂਰਥਲਾ ਦੇ ਪਿੰਡ ਭੰਡਾਲ ਦੋਨਾ ਵਿਖੇ ਨਵਯੁਗ ਸਪੋਰਟਸ ਕਲੱਬ ਦੇ ਵੱਲੋਂ ਅਤੇ NRI ਵੀਰ ਅਤੇ ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ ਦੋ ਰੋਜ਼ਾ ਕਬੱਡੀ ਟੂਰਨਾਮੈਂਟ ਸ਼ੁਰੂ ਕੀਤਾ ਗਿਆ। ਇਸ ਕਬੱਡੀ ਟੂਰਨਾਮੈਂਟ ਦੀ ਸ਼ੁਰੂਆਤ NRI ਵੀਰਾਂ ਦੇ ਵੱਲੋਂ ਸ਼ੁਰੂਆਤੀ ਰਸਮਾਂ ਨਿਭਾਉਂਦੇ ਹੋਏ ਕੀਤੀ ਗਈ। ਦੋ ਰੋਜ਼ਾ ਚੱਲਣ ਵਾਲੇ ਇਸ ਟੂਰਨਾਮੈਂਟ ਦਾ ਦੂਜਾ ਦਿਨ 75 ਕਿਲੋ ਵਰਗ ਅਤੇ ਓਪਨ ਵਰਗ ਦੀਆਂ ਟੀਮਾਂ ਦੇ ਨਾਲ ਹੋ ਨਿਬੜੇਗਾ। ਇਸ ਟੂਰਨਾਮੈਂਟ ਦੇ ਵਿੱਚ ਜੇਤੂ ਟੀਮਾਂ ਨੂੰ ਦਿੱਤਾ ਜਾਣ ਵਾਲਾ ਇਨਾਮ, ਪਹਿਲਾ ਇਨਾਮ 81,000 ਰੁਪਏ ਤੇ ਦੂਜਾ ਇਨਾਮ 71,000 ਰੁਪਏ ਰੱਖਿਆ ਗਿਆ।
ਐਕਚੁਅਲੀ ਪਹਿਲਾਂ ਤੋਂ ਸਾਡਾ 37 ਕੁ ਸਾਲ, ਮੇਰਾ 37ਵਾਂ ਟੂਰਨਾਮੈਂਟ ਹੈ ਜੀ ਸਾਡੇ ਪਿੰਡ ਦਾ, ਤੇ ਪਿੰਡ ਪੱਧਰ ਤੋਂ ਹੀ ਇਹ ਸਾਡੇ ਇੰਨੇ ਪਲੇਅਰ ਉੱਠੇ ਆ ਜਿਹੜੇ, ਇਸ ਕਰਕੇ ਉਹਨੂੰ ਫੇਰ ਦੁਬਾਰਾ ਆਪਾਂ ਮੋਹਰੇ ਲੈ ਕੇ ਆਏ ਆ। ਇੱਦਾਂ ਨਹੀਂ ਹੈਗੇ, ਵੱਡੇ ਮੈਚ ਵੀ ਹੈਗੇ ਨੇ, ਪਰ ਬਾਹਲਾ ਜ਼ੋਰ ਆ ਵੀ 35, 55, 60, 65 ਕਿਲੋ ਤੱਕ ਬੱਚੇ ਜਿਹੜੇ ਖੇਡਣ, ਉਹਨਾਂ ਦਾ ਉਤਸ਼ਾਹ ਵੀ ਦੇਖ ਲਓ ਕਿੱਦਾਂ ਆਪਾਂ ਵਧਾ ਰਹੇ ਆ। ਤੇ ਇਹ 4 ਸਾਲਾਂ ਤਾਈਂ ਦੇਖਿਓ ਜੀ, ਸਾਡੀ ਓਪਨ ਦੀ ਟੀਮ ਫੇਰ ਪੰਜਾਬ ਦੇ ਵਿੱਚ ਨੰਬਰ 1 ਤੇ ਹੋਊਗੀ ਜੀ। ਅੱਜ 35 ਕਿਲੋ ਦਾ ਪਹਿਲਾਂ ਇੱਕ ਸ਼ੋਅ ਮੈਚ ਹੋਇਆ ਜੀ, 55 ਕਿਲੋ ਦੇ 10 ਮੈਚ ਤਾਂ ਹੋ ਹੀ ਚੁੱਕੇ ਆ ਜੀ, ਤੇ ਹੁਣ 75 ਕਿਲੋ ਦਾ ਹੋ ਰਿਹਾ, ਤੇ ਕੱਲ੍ਹ ਨੂੰ ਆਪਣੇ ਓਪਨ ਦੇ ਹੋਣੇ ਆ ਜੀ, ਤੇ ਜਿਹੜੇ 75 ਕਿਲੋ ਦੇ ਰਹਿੰਦੇ ਉਹ ਹੋਣੇ ਆ ਜੀ। ਇਹ ਥੋੜ੍ਹਾ ਨਸ਼ਾ ਰਹਿਤ ਦਾ ਅਸੀਂ ਬਿਲਕੁਲ 100% ਸਪੋਰਟ ਕਰਦੇ ਹਾਂ, ਪਰ ਥੋੜ੍ਹਾ ਜਿਹਾ ਜ਼ਿਆਦਾ ਲੋਕਾਂ ਦੀ ਨਜ਼ਰ ਵਿੱਚ ਇਹ ਗੱਲ ਆ ਗਈ ਆ। ਨਸ਼ਾ ਤੇ ਆਮ ਲੋਕ ਵੀ ਕਰਦੇ ਆ, ਹੋਰ ਪਲੇਅਰ ਵੀ ਕਰਦੇ ਆ ਜਿਹੜੇ ਵੱਖਰੀ ਵੱਖਰੀਆਂ ਹੋਰ ਗੇਮਸ ਖੇਡਦੇ ਆ, ਪਰ ਕਬੱਡੀ ਨੂੰ ਥੋੜ੍ਹਾ ਜਿਹਾ ਬਦਨਾਮ ਕਰਨ ਲਈ ਹੈ ਨਾ, ਜਿਹੜੇ ਬੰਦੇ ਮੋਹਰੇ ਨਹੀਂ ਹੈਗੇ, ਪਿੱਛੇ ਹੈਗੇ, ਉਹ ਜ਼ਿਆਦਾ ਇਸ ਗੱਲ ਨੂੰ ਹੀ ਚੱਕੀ ਜਾਂਦੇ ਕਿ ਨਸ਼ਾ ਆ ਗਿਆ, ਨਸ਼ਾ ਆ ਗਿਆ। ਹੈ, ਪਰ ਸਾਡੇ ਪਿੰਡ ਦੇ ਵਿੱਚ ਨਹੀਂ ਹੈਗਾ ਜੀ। ਸਾਡੇ ਪਿੰਡ ਦੇ ਦੇਬੇ ਭੰਡਾਲ ਤੋਂ ਲੱਗ ਕੇ ਜੱਸਾ ਭੰਡਾਲ, ਸੁੱਖਾ ਭੰਡਾਲ, ਦੋਵੇਂ ਰਾਜੇ ਆਪਣੇ, ਹੁਣ ਹਰਜੋਤ, ਗੁਰਜੀਤ ਹੁਣੀ ਆ ਸਾਰੇ ਮੁੰਡੇ, ਹੁਣ ਆਪਣੇ ਕਾਲੇ ਦੇ ਮੁੰਡੇ ਜਿਹੜੇ ਹੈਗੇ ਆ ਸਰਬਜੀਤ ਹੁਣੀ, ਉਹ ਤਿੰਨੇ ਭਰਾ ਹਨੀ ਘੋਨਾ, ਤੇ ਉਹ ਸਾਰੇ ਬਹੁਤ ਵਧੀਆ ਪਲੇਅਰ ਆ ਜੀ, ਕੋਈ ਨਸ਼ੇ ਤੋਂ ਸਾਰੇ ਰਹਿਤ ਆ। ਤੇ ਇਹਦੇ ਵਿੱਚ ਜਾਣੀ ਕਿ ਗੱਲ ਨੂੰ ਜੇ ਪੋਜ਼ੀਟਿਵਲੀ ਲਿਆ ਜਾਵੇ ਤੇ 5, 5, 10% ਹੀ ਹੈਗਾ ਵਾ ਜੀ, ਬਾਕੀ ਤੇ ਜ਼ਿਆਦਾ ਗੱਲਾਂ ਵਾ। ਪਰ ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਪਿੰਡ ਹੈ ਜੀ ਸਾਡਾ, ਇਸ ਗੱਲੋਂ ਕਿ ਸਾਡੇ ਮੁੰਡੇ ਬਹੁਤ ਵਧੀਆ ਖੇਡਦੇ ਆ ਤੇ ਨਸ਼ੇ ਤੋਂ ਰਹਿਤ ਖੇਡਦੇ ਆ। ਤੋਂ ਸ਼ੁਰੂ ਹੋਇਆ ਜੀ ਟੂਰਨਾਮੈਂਟ। ਇਹਦੇ ਵਿੱਚ ਜਿਹੜੇ ਮੇਨ ਸਾਡੇ ਬੰਦੇ ਹੈਗੇ ਆ ਉਹ ਹਰਨੇਕ ਸਿੰਘ ਆ ਆਪਣੇ ਨਾਲ ਹੀ ਖੜ੍ਹੇ ਆ, ਹਰਜਿੰਦਰ ਸਿੰਘ ਯੂਕੇ ਤੇ ਲਹਿੰਬਰ ਸਿੰਘ, ਪੂਰਨ ਸਿੰਘ, ਮਸਤਾਕ ਤੇ ਆਪਣੇ ਅਜੀਤ ਭਾਜੀ ਹੁਣੀ, ਤੇ ਇਹ ਜਿਹੜੇ ਇੱਕ ਸਾਡੇ ਆਪਣੇ ਜਰਨੈਲ ਸਿੰਘ ਵੀ ਹੁੰਦੇ ਸੀ, ਗਿਆਨੀ ਗੁਰਬਚਨ ਸਿੰਘ ਵਲੈਤੀਆ ਜੀ, ਉਹ ਜਿਹੜੇ ਸਾਡੇ ਮੇਨ ਪਹਿਲੇ NRI sponsor ਉਹ ਹੈਗੇ ਆ ਜੀ, ਜਿਹੜੇ ਮੁੜ ਕੇ ਬਾਕੀ ਤਾਂ ਹੋਰ ਵੀ ਬਹੁਤ। ਅਸੀਂ ਤਾਂ ਉਦੋਂ 14 ਸਾਲਾਂ ਦਾ ਸੀ ਜੀ ਮੈਂ ਜਦੋਂ ਪਹਿਲਾ ਟੂਰਨਾਮੈਂਟ ਹੋਇਆ, ਤੇ ਹੁਣ ਇਹ 37ਵੇਂ ਸਾਲਾਂ 'ਚ ਆ ਗਏ ਆ, ਅਸੀਂ ਵੀ 50 51 ਦੇ ਹੋ ਗਏ ਆ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ, ਇਹ ਸਾਰੇ ਜਿੰਨੇ ਵੀ ਆਪਣੇ ਪਹਿਲੇ ਆ। ਤੇ ਉਦੋਂ ਬਾਅਦ ਇਹ ਜਦੋਂ ਬਾਹਰ ਚੱਲ ਗਏ, ਫਿਰ ਮਨਜੀਤ ਸਿੰਘ ਹੁਣਾਂ ਨੇ, ਕਰਨੈਲ ਭਾਜੀ ਹੁਣਾਂ ਨੇ, ਇਹਨਾਂ ਨੇ ਸਾਰਿਆਂ ਨੇ ਫਿਰ ਜਿੱਦਾਂ ਜੱਸੇ ਭੰਡਾਲ ਹੁਣਾਂ ਨੇ, ਇਹਨਾਂ ਨੇ ਸੁੱਚਾ ਸਿੰਘ ਹੁਣਾਂ ਨੇ, ਸਾਰਾ ਇਹਨਾਂ ਨੇ ਪੂਰਾ ਉਹਨੂੰ ਫਿਰ ਅਗਲੇ ਲੈਵਲ 'ਤੇ ਲਗਾਇਆ ਜੀ। ਤੇ ਪਿਛਲੇ 5-7 ਸਾਲਾਂ ਤੋਂ ਅਸੀਂ ਸਾਰੇ ਜਿੰਨੇ ਵੀ ਹੈਗੇ ਬਾਹਰਲੇ ਰਲ ਕੇ ਸਾਡੇ ਪਿੰਡ, ਆਪਣੇ ਪਿੰਡ ਦਾ ਭੰਡਾਲਾਂ ਦਾ ਜੀ ਕੱਪ ਜਿਹੜਾ ਉਹ ਜਾਣੀ ਕਿ ਗੱਲ ਵਰਲਡ ਦੇ ਵਿੱਚ ਇੱਕ ਵਾਰੀ ਨਾਂ ਹੋ ਚੁੱਕਾ, ਤੇ ਹੁਣ ਵੀ ਅੱਜ ਦੀ ਡੇਟ ਦੇ ਵਿੱਚ ਵੀ ਸਾਡੇ ਤੋਂ ਹੁਣ ਮੈਂ ਆਪਣੇ ਪਿੰਡ ਦੇ ਹੀ ਪ੍ਰਮੋਟਰਾਂ ਦਾ ਨਾਂ ਜੇ ਲਵਾਂ ਬਈ ਅਮਰੀਕਾ, ਕੈਨੇਡਾ, ਇੰਗਲੈਂਡ ਦੇ ਵਿੱਚ ਸਾਡੇ ਕੋਲ ਕਾਫੀ ਪ੍ਰਮੋਟਰ ਹੈਗੇ ਆ ਜੀ। ਤੇ ਸਾਡੇ ਜਿਹੜੇ ਪਲੇਅਰ ਹੋਏ ਆ ਉਹਨਾਂ ਦਾ ਹਜੇ ਤੱਕ ਵੀ ਨਾਂ ਵਰਲਡ ਦੇ ਕਬੱਡਾਂ ਦੇ ਵਿੱਚ ਅਸੀਂ ਜਾਂਦੇ ਹਾਂ, ਜਾਣੀ ਕਿ ਅਮਰੀਕਾ ਕੈਨੇਡਾ ਦਾ ਕੋਈ ਕੱਪ ਨਹੀਂ ਹੋਣਾ ਜਿੱਥੇ ਅਸੀਂ ਨਹੀਂ ਸ਼ਮੂਲੀਅਤ ਹੁੰਦੀ ਸਾਡੀ। ਉੱਥੇ ਸਾਡੇ ਜੱਸੇ ਭੰਡਾਲ, ਆਪਣੇ ਸੁੱਖੇ ਦਾ, ਰਾਣੇ ਭੰਡਾਲ ਦਾ ਤੇ ਆਪਣੇ ਹੁਣ ਹਰਜੋਤ, ਜਾਣੀ ਕਿ ਬਹੁਤ ਵਧੀਆ, ਤੇ ਟਿੱਡਾ ਸਰਬਜੀਤ ਸਿੰਘ ਉਹਦਾ ਨਾਂ ਪੂਰਾ ਜੀ, ਹਾਂ, ਬਹੁਤ ਵਧੀਆ ਕਬੱਡੀ ਖੇਡ ਰਿਹਾ ਤੇ ਸਾਰੇ ਨਸ਼ੇ ਤੋਂ ਰਹਿਤ ਸਾਡੇ ਮੁੰਡੇ ਆ। ਤੇ ਇਹਨਾਂ ਦਾ ਮੈਂ ਫੇਰ ਵੀ ਦੁਬਾਰਾ ਧੰਨਵਾਦ ਕਰਦਾ ਜਿਹੜੇ ਸਾਡੇ ਮੋਢੀ ਬੰਦੇ ਆ ਅੱਜ ਇੱਥੇ ਆਏ ਹੋਏ ਆ, ਤੇ ਕਈਆਂ ਤੋਂ ਆ ਨਹੀਂ ਹੋਇਆ ਜੀ ਕਿਉਂਕਿ ਤੁਹਾਨੂੰ ਪਤਾ ਘਰ ਦੀਆਂ ਮਜਬੂਰੀਆਂ। ਜਾਣੀ ਕਿ ਸਾਡੇ ਪਿੰਡ ਦਾ ਬਹੁਤ ਇਹ 'ਚ ਏਕਤਾ ਵਾ ਜੀ। ਤੇ ਅਸੀਂ ਇਸ ਬੈਸਟ ਅਗਲਾ ਟੂਰਨਾਮੈਂਟ ਤੁਸੀਂ ਦੇਖੋਗੇ, ਇਹ ਤਾਂ ਰੱਖਾਂਗੇ ਹੀ 35, 55, 65 ਜੋ ਵੀ ਛੋਟੇ ਪੱਧਰ ਦੇ, ਪਰ ਓਪਨ ਦੇ ਵੀ ਵੱਡੇ ਮੈਚ ਅਗਲੇ ਸਾਲ ਇਸ ਤੋਂ ਵੀ ਵਧੀਆ ਹੋਣਗੇ।
ਪਿੰਡ ਦਾ 37ਵਾਂ ਟੂਰਨਾਮੈਂਟ ਆ। ਮੇਰਾ ਨਾਮ ਹਰਨੇਕ ਸਿੰਘ ਆ। ਇਹ ਸਾਰੇ ਵੀ ਜਾਣੀ ਕਿ ਵੀਰਾਂ ਦਾ, ਬਾਹਰਲਿਆਂ ਦਾ, NIR ਵੀਰਾਂ ਦਾ ਯੋਗਦਾਨ ਹੈ ਟੂਰਨਾਮੈਂਟ ਵਿੱਚ। ਸਾਰਿਆਂ ਦਾ ਏਕਾ ਹੈ, ਆਪਸ ਵਿੱਚ ਇਤਫਾਕ ਆ, ਇਤਫਾਕ ਨਾਲ ਭੈਣ ਭਰਾਵਾਂ ਨੂੰ ਕੰਮ ਚੱਲ ਰਿਹਾ ਸਾਰਾ। ਇੱਥੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ ਜੀ।
ਬੜਾ ਚਾਅ ਹੁੰਦਾ ਜੀ ਇਸ ਟੂਰਨਾਮੈਂਟ ਦਾ, ਪਹਿਲਾਂ ਤੋਂ ਹੀ ਤਿਆਰੀਆਂ ਹੋਣ ਲੱਗ ਪੈਂਦੀਆਂ ਤੇ ਅੱਜ ਵੀ ਬੜਾ ਮਜ਼ਾ ਸਿਰ ਤੋਂ ਰੀਅਲੀ ਇੰਜੋਏ ਕਰ ਰਹੇ ਹਾਂ। ਤੇ ਸਾਰੇ ਹੀ ਕਮੇਟੀ ਮੈਂਬਰਾਂ ਦਾ, ਜਿੰਨੇ ਸਹਿਯੋਗੀ ਆ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਤੇ ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਜੀ ਤੇ ਟਰਾਈ ਕਰਾਂਗੇ ਜੀ ਅਗਲੇ ਸਾਲ ਇਸ ਤੋਂ ਵੀ ਵਧੀਆ ਟੂਰਨਾਮੈਂਟ ਹੋਵੇ। ਹਰ ਸਾਲ ਦੀ ਤਰ੍ਹਾਂ ਵੱਧ ਚੜ੍ਹ ਕੇ ਸਾਰੇ ਹਿੱਸਾ ਲੈਣ ਭਰਾ, ਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਇੱਕ ਮੈਂ
ਤੇ ਸਾਰੇ NRI ਵੀਰ ਗੁਰਵੀਰ ਸਿੰਘ ਬੱਗਾ ਹੋਣਾ ਦੇ, ਉਹਨਾਂ ਦੇ ਪਰਿਵਾਰ ਦਾ, ਸਾਰੇ ਦਾ ਬਹੁਤ ਬਹੁਤ ਧੰਨਵਾਦ। ਤੇ ਜਿੰਨਿਆਂ ਦਾ ਵੀ ਮੇਰੇ ਕੋਲ ਨਹੀਂ ਨਾਂ ਲਿਆ ਗਿਆ, ਉਹਨਾਂ ਦਾ ਵੀ ਧੰਨਵਾਦ ਜੀ।
ਖੁਸ਼ੀ ਆ ਜੀ ਜਿਹੜਾ ਅਸੀਂ ਬਿਆਨ ਨਹੀਂ ਕਰ ਸਕਦੇ। ਕੁਦਰਤੀ ਸਾਡੇ ਪਿੰਡ ਨੂੰ ਥੋੜ੍ਹੀ ਜਿਹੀ ਟੂਰਨਾਮੈਂਟ ਦੀ ਬ੍ਰੇਕ ਲੱਗੀ ਸੀਗੀ। ਸਾਨੂੰ ਅੱਜ ਇੰਨਾ ਚਾਅ ਹੈ ਕਿ ਸਾਡੇ ਸਾਰੇ ਭਰਾ ਰਲ ਕੇ ਖੜ੍ਹੇ ਆ, ਜਿੰਨੇ ਅਸੀਂ ਗਿਣ ਨਹੀਂ ਸਕਦੇ ਜਿੰਨੇ ਸਾਡੇ NRI ਵੀ ਬਾਹਰ ਅੱਜ ਦੇਖ ਰਹੇ ਆ ਸਾਨੂੰ। ਪਰ ਸਾਨੂੰ ਇੰਨੀ ਖੁਸ਼ੀ ਮੇਰਾ ਖਿਆਲ ਪਹਿਲਾਂ ਜ਼ਿੰਦਗੀ 'ਚ ਹੋਈ ਨਹੀਂ ਜਿੰਨੀ ਅੱਜ ਮਹਿਸੂਸ ਹੋ ਰਹੀ ਹੈ। ਅਸੀਂ ਰਲ ਕੇ ਸਾਰਾ ਉਦਘਾਟਨ ਕੀਤਾ, ਸ਼ੁਰੂ ਤੋਂ ਚੱਲ ਰਹੇ ਹਾਂ। ਹੁਣ ਅਸੀਂ ਅੱਗੇ ਤੋਂ ਬੁਲੰਦੀਆਂ 'ਤੇ ਲਿਜਾਵਾਂਗੇ ਫਿਰ ਟੂਰਨਾਮੈਂਟ ਨੂੰ। ਖਾਸ ਕਰਕੇ ਸਾਰੇ NRI ਵੀਰਾਂ ਦਾ ਬਹੁਤ ਧੰਨਵਾਦ ਜੀ। ਅਸੀਂ ਆਸ ਕਰਦੇ ਹਾਂ ਵੀ ਅੱਗੇ ਤੋਂ ਸਾਡੇ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ ਔਰ ਅਸੀਂ ਆਸ ਕਰਦੇ ਹਾਂ ਕਿ ਪਿੰਡ ਦੇ ਹੋਰ ਵਿਕਾਸ ਦੇ ਕੰਮਾਂ ਵਿੱਚ ਵੀ ਸਾਡਾ ਯੋਗਦਾਨ ਦੇਣਗੇ। ਮਿਹਰਬਾਨੀ ਜੀ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੰਨਾ ਕੁ ਖੁਸ਼ੀ ਦਾ ਦਿਨ ਆ, ਮੈਂ ਸਤਿਕਾਰਯੋਗ ਸਾਰੇ NRI ਭਰਾ, ਗ੍ਰਾਮ ਪੰਚਾਇਤ, ਨਗਰ ਦੇ ਮੋਹਤਬਾਰ ਤੇ ਸਾਰੇ ਪੁਰਾਣੇ ਪਲੇਅਰਾਂ ਤੋਂ ਲੈ ਕੇ ਨਵੇਂ ਪਲੇਅਰਾਂ ਤੱਕ ਇਹਨਾਂ ਦਾ ਧੰਨਵਾਦ ਕਰਦਾ। ਅੱਜ ਇੰਨੀ ਕੁ ਖੁਸ਼ੀ ਆ, ਚਾਹੇ ਪੁੱਤ ਵੇਖ ਲਈਏ ਚਾਹੇ ਟੂਰਨਾਮੈਂਟ ਕਰਾ ਲਈਏ, ਇਹ ਸਾਰੇ ਭਰਾਵਾਂ ਨੇ ਅੱਜ ਸਾਰਿਆਂ ਨੇ ਬਹੁਤ ਸਾਥ ਦਿੱਤਾ। ਇੰਨੀ ਕੁ ਖੁਸ਼ੀ ਆ ਵੀ ਹੱਦ ਤੋਂ ਵੱਧ ਦੱਸ ਨਹੀਂ ਸਕਦੇ। ਜਿਹੜੇ ਲੋਕ ਸਾਡੇ ਮਿੱਤਰ ਬਾਹਰ ਬੈਠੇ ਆ ਨਾ, ਉਹ ਮਿਸ ਕਰ ਰਹੇ ਆ, ਜਿੰਨੇ ਵੀ ਉਹ ਦੇਖਣ ਲਾਈਵ ਚੱਲ ਰਿਹਾ, ਇੰਜੋਏ ਕਰਦੇ ਆ ਸਾਰੇ ਬੰਦੇ। ਅਸੀਂ ਸਾਰੇ ਸੰਗਤ ਦਾ ਧੰਨਵਾਦ ਕਰਦੇ ਆ, ਜਿੰਨੇ ਵੀ ਚੱਲ ਕੇ ਆਏ ਆ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਜਵਾਨੀ ਜੀ, ਵਾਹਿਗੁਰੂ ਦੀ ਕਿਰਪਾ ਨਾਲ ਹਰ ਪਿੰਡ ਚੋਂ 10-10 8-8 ਪਲੇਅਰ ਇੰਟਰਨੈਸ਼ਨਲ ਪਲੇਅਰ ਬਣਨ ਤੇ ਸਾਡਾ ਮਾਣ ਉੱਚਾ ਹੋਵੇ। ਮੈਂ ਛੋਟਾ ਜਿਹਾ ਪਿੰਡ ਆ ਜਿਹਦੇ ਵਿੱਚੋਂ 12-15 ਪਲੇਅਰ ਇੰਟਰਨੈਸ਼ਨਲ ਬਣੇ ਆ। ਗੁਰੂ ਰਾਮਦਾਸ ਦੀ ਕਿਰਪਾ ਰਵੇ, ਆਉਣ ਵਾਲੇ ਟਾਈਮ ਤੇ ਅਗਲੇ ਸਾਲ 5-7 ਪਲੇਅਰ ਸਾਡੇ ਹੋਣ, ਹੋਰ ਉੱਪਰ ਆਉਣ। ਹੋਰ ਮੇਰੇ ਭਰਾ ਕੈਨੇਡਾ, ਅਮਰੀਕਾ, ਇੰਗਲੈਂਡ ਜਿੰਨੇ ਬੰਦੇ NRI ਆ, ਇਹ ਉਹਨਾਂ ਦੀ ਬਾਂਹ ਨਹੀਂ ਫੜਦੇ, ਬਾਹਾਂ ਅੜਾ ਕੇ ਤਾਂ ਹੀ ਚੱਕੀ ਲਿਆਉਂਦੇ, ਆ ਜਾਓ ਉੱਪਰ ਆਓ। ਅਸੀਂ ਚਾਹੁੰਦੇ ਆ ਵੀ ਵੱਧ ਤੋਂ ਵੱਧ ਹੋਰ ਪਲੇਅਰ ਉੱਠਣ। ਅਸੀਂ ਇਹੋ ਸੰਦੇਸ਼ਾ ਦਿੰਦੇ ਆ, ਨਸ਼ੇ ਛੱਡ ਕੇ ਸਾਰੇ ਕਬੱਡੀ ਨੂੰ ਆਓ ਤੇ ਆਪਾਂ ਪੰਜਾਬ ਜਿੰਦਾ ਕਰ ਲਈਏ। ਧੰਨਵਾਦ ਹੈ ਤੁਹਾਡਾ ਜੀ। ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਆਉਣ ਵਾਲਾ ਸਮਾਂ ਨਾ, ਸਾਡੇ ਜਿਹੜੇ ਨਵੇਂ ਪਲੇਅਰ ਉੱਠਦੇ ਆ, ਇਹਨਾਂ ਨੂੰ ਜੌਬਾਂ ਦਿੱਤੀਆਂ ਜਾਣ। ਇਹਨਾਂ ਨੂੰ NRI ਬੰਦੇ ਇੰਨਾ ਸਹਿਯੋਗ ਦੇ ਰਹੇ ਆ, ਸਾਡੀਆਂ ਸਰਕਾਰਾਂ ਵੱਧ ਤੋਂ ਵੱਧ ਇਹਨਾਂ ਦਾ ਬਾਂਹ ਫੜਨ ਤੇ ਜਿੰਨਾ ਵੀ ਹੋ ਸਕੇ ਮੇਲੇ ਹੋਣ, ਟੂਰਨਾਮੈਂਟ ਹੋਣ, ਉੱਪਰ ਲਿਆਉਣ ਲਈ NRI ਹੱਦੋਂ ਵੱਧ ਜ਼ੋਰ ਲਾ ਰਿਹਾ, ਪਿੰਡਾਂ ਵਾਲੇ ਜ਼ੋਰ ਲਾ ਰਿਹਾ। ਸਰਕਾਰ ਦੇ ਮੂਹਰੇ ਬੇਨਤੀ ਕਰਦੇ ਆ ਵੀ ਆਉਣ ਵਾਲੇ ਪਲੇਅਰਾਂ ਨੂੰ ਨਾ ਸੰਭਲ ਲਓ, ਬਾਹਰ ਨਾ ਰੋਲਣਾ ਪੈ ਜਾਵੇ। ਜਿਹੜੇ ਸਾਡੇ NRI ਬੰਦੇ ਨਾ, ਉਹ ਬਹੁਤ ਸਹਿਯੋਗ ਦੇ ਰਹੇ ਆ, ਸਾਡੀ ਪੰਚਾਇਤਾਂ ਸਹਿਯੋਗ ਦੇ ਰਹੀਆਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਪਲੇਅਰ ਘਰ ਭਰਤੀ ਪਲੇਅਰ ਨਿਕਲਣਾ ਅਸੀਂ ਤੇ ਇਹ ਚਾਹੁੰਦੇ ਆ ਤੇ ਹਰ ਇੱਕ ਪਿੰਡ ਦੇ ਵਿੱਚ ਵਧੀਆ ਤੋਂ ਵਧੀਆ ਪਲੇਅਰ ਆਉਣ। ਧੰਨਵਾਦ ਕਰਦੇ ਆ ਸਾਰਿਆਂ ਦਾ।
ਲਾਈਵ।